A K S News ਵੱਲੋਂ ਤੁਹਾਡਾ ਸਵਾਗਤ ਹੈ ਜੀ। ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਬੀਜੇਪੀ ਦੇ ਵਿੱਚ ਤੁਹਾਡਾ ਕੀ, ਪੰਜਾਬ ਦੇ ਵਿੱਚ ਕੀ ਅਹੁਦਾ ਗਾ ਤੇ ਜਿਹੜੀ ਬੀਜੇਪੀ ਹੈ, ਜਿੱਤ ਨਾ ਜਿੱਤਣ ਦਾ ਕੀ ਕਾਰਨ ਹੈ ਬੀਜੇਪੀ ਦਾ, ਦੱਸੋਗੇ ਸਰ ਇਸ ਬਾਰੇ?
ਮੈਂ ਜਥੇਦਾਰ ਪ੍ਰੀਤਮ ਸਿੰਘ ਦਿੜਬਾ, ਜੋ ਸਕੱਤਰ ਹਾਂ ਜ਼ਿਲ੍ਹਾ ਸੰਗਰੂਰ ਦਾ ਬੀਜੇਪੀ ਦਾ, ਤੇ ਇਸ ਵਾਰੀ ਜੋ ਚੋਣ ਲੋਕ ਸਭਾ ਦੀ ਦੋ ਹਜ਼ਾਰ ਚੌਵੀ ਦੀ ਹੋਈ ਹੈ, ਇਸ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਪਾਰਟੀ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਪੱਚੀ ਪਰਸੈਂਟ ਵੋਟਾਂ ਅਸੀਂ ਇੱਥੋਂ ਹਾਸਲ ਕੀਤੀਆਂ ਨੇ। ਤੀਹ ਹਲਕਿਆਂ ਦੇ ਵਿੱਚੋਂ ਅਸੀਂ ਅੱਗੇ ਲੀਡ ਪ੍ਰਾਪਤ ਕੀਤੀ ਹੈ ਤੇ ਕੁਝ ਹਲਕਿਆਂ ਦੇ ਉੱਤੇ ਅਸੀਂ ਦੂਜੇ ਨੰਬਰ ਤੇ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੀ ਚੋਣ ਦੇ ਵਿੱਚ ਜਿਵੇਂ ਮੋਦੀ ਜੀ ਨੇ ਜਿੱਤਣ ਤੋਂ ਬਾਅਦ ਕਿਸਾਨਾਂ ਦੇ ਮਸਲੇ ਹੱਲ ਕੀਤੇ ਨੇ, ਐਮਐਸਪੀ ਪਾਈ ਹੈ, ਫਸਲਾਂ ਦੇ ਉੱਤੇ ਵਧਾਈ ਹੈ, ਉਸ ਇਸ ਕਾਰਨ ਅਸੀਂ ਅਗਲੀ ਚੋਣ ਹੈ ਜਿਹੜੀ ਉਹ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ।
ਜ- ਅਹ ਮੈਂ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਸਰਕਾਰ ਬਣਨ ਜਾਏਗੀ ਸਤਾਈ ਦੇ ਵਿੱਚ, ਤੇ ਜਿਹੜਾ ਅਮ, ਮੋਦੀ ਜੀ ਨੇ ਮੋਦੀ ਜੀ ਨੇ ਜਿਹੜਾ ਪੰਜਾਬ ਸਰਕਾਰ ਨੂੰ ਇੱਕ ਤੋਹਫਾ ਦਿੱਤਾ ਹੈ, ਤੁਸੀਂ ਕਿਹਾ ਵੀ ਐਮਐਸਪੀ ਦਿੱਤੀ ਹੈ ਉਹਨਾਂ ਨੂੰ, ਤੇ ਜਿਹੜੇ ਗਰੀਬ ਵਰਗ ਹੈ, ਜਿਸ ਤਰ੍ਹਾਂ ਜਿਹਨੇ ਪੈਨਸ਼ਨਾਂ ਵਗੈਰਾ ਬੰਦ ਪਈਆਂ ਨੇ ਜਾਂ ਮਤਲਬ ਲੋਕਾਂ ਦੇ ਜਿਹੜੇ ਫੰਡ ਨੇਗੇ ਰੁਕੇ ਪਏ ਨੇਗੇ, ਉਹਦੇ ਬਾਰੇ ਦੱਸੋਗੇ ਤੁਸੀਂ ਕੁਝ ਥੋੜ੍ਹਾ ਜਿਹਾ?
ਮੋਦੀ ਜੀ ਨੂੰ ਅਸੀਂ ਇਹ ਸਿਫਾਰਿਸ਼ ਕਰਾਂਗੇ ਪਾਰਟੀ ਦੀ ਪੰਜਾਬ ਦੀ ਮੀਟਿੰਗ ਦੇ ਵਿੱਚ ਕਿ ਜੋ ਫੰਡ ਰੁਕੇ ਪਏ ਨੇ ਜਾਂ ਮਜ਼ਦੂਰਾਂ ਦੇ ਕੋਈ ਪੈਨਸ਼ਨਾਂ ਦੇ ਖਾਤਿਆਂ ਦੇ ਵਿੱਚ ਕੋਈ ਅਜੇ ਪੈਸੇ ਨਹੀਂ ਪਏ ਜਾਂ ਕੋਈ ਕਿਸਾਨਾਂ ਦੇ ਖਾਤੇ ਜਿਨ੍ਹਾਂ ਦੇ ਰੁਕੇ ਪਏ ਨੇ, ਉਹਨਾਂ ਨੂੰ ਉਹ ਛੇਤੀ ਤੋਂ ਛੇਤੀ ਪਾਸ ਕਰਕੇ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਪਾਉਣ, ਤਾਂ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨ ਅਤੇ ਅਗਲੀ ਦੋ ਹਜ਼ਾਰ ਸਤਾਈ ਦੀ ਚੋਣ ਦੇ ਵਿੱਚ ਅਸੀਂ ਵੱਡੀ ਜਿੱਤ ਪ੍ਰਾਪਤ ਕਰੀਏ।
ਧੰਨਵਾਦ।